ਤੁਸੀਂ ਦੇਖ ਰਹੇ ਹੋ ਜੀ APN news. Phagwara ਦੇ ਨੇੜਲੇ ਪਿੰਡ ਹਰਦਾਸਪੁਰ ਵਿਖੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਮੌਕੇ ਤੇ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ, ਜਿਸ ਦਾ ਭਰਵਾਂ ਸਵਾਗਤ ਸਰਦਾਰ ਹਰਨੇਕ ਸਿੰਘ ਬੈਂਸ ਸਮਾਜ ਸੇਵਕ ਦੇ ਸਮੂਹ ਪਰਿਵਾਰ ਵੱਲੋਂ ਕੀਤਾ ਗਿਆ। ਬੈਂਸ ਪਰਿਵਾਰ ਵੱਲੋਂ ਸੰਗਤਾਂ ਵਾਸਤੇ ਫਰੂਟ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਸਮਾਜ ਸੇਵਕ ਸਰਦਾਰ ਹਰਨੇਕ ਸਿੰਘ ਅਤੇ ਉਹਨਾਂ ਦੀ ਮਾਤਾ ਜੀ ਵੱਲੋਂ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਗਈ। ਫਗਵਾੜਾ ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਬਸ ਉਦਾਂ ਹੀ ਆਵਾਜ਼ ਦੇ ਕੇ ਤਾਂ।
ਇਹ ਮੇਰਾ ਨਾਮ ਆ ਤੇਰਾ ਬਾਬਾ ਲਾ ਦਿਆਂਗੇ।
ਵਧੀਆ ਆ।
ਚਲੋ ਬਸ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੀ ਜਨਮ ਦਿਹਾੜਾ ਸੀਗਾ ਜੀ। ਇਹਦੇ ਵਿੱਚ ਦੀਆਂ ਬਹੁਤ ਖੁਸ਼ੀਆਂ ਸਾਰੇ ਨਗਰਾਂ ਨੂੰ ਮਿਲੀਆਂ ਜੀ, ਸਾਰੇ NRI ਵੀਰਾਂ ਨੂੰ, ਕਿਸਾਨ ਵੀਰਾਂ ਨੂੰ। ਤਿੰਨੇ ਕਾਨੂੰਨ ਵੀ ਅੱਜ ਰੱਦ ਹੋ ਗਏ ਆ ਜੀ। ਬਹੁਤ ਬਹੁਤ ਵਧਾਈਆਂ ਮੇਰੇ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਗੁਰਪੁਰਬ ਦੀਆਂ ਜੀ। ਹਰੇਕ ਸਾਲ ਇੱਥੇ ਵੱਧ ਚੜ੍ਹ ਕੇ ਮਨਾਈਦਾ ਜੀ। ਫਲਾਂ ਦੀ ਸੇਵਾ ਦਾ ਪ੍ਰਸ਼ਾਦ ਵੰਡਿਆ ਜੀ। ਬਸ ਮੇਰੇ ਵੱਲੋਂ ਫੇਰ ਸਾਰੇ ਪਰਿਵਾਰ ਵੱਲੋਂ, ਸਾਰੇ ਨਗਰ ਵੱਲੋਂ ਬਹੁਤ ਬਹੁਤ ਵਧਾਈਆਂ NRI ਵੀਰਾਂ ਨੂੰ ਵੀ ਤੇ ਸ਼ਹਿਰ ਵਾਸੀਆਂ ਨੂੰ ਵੀ, ਸਾਰੇ ਪਰਿਵਾਰ ਵੱਲੋਂ। Thank you.
ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਜੀ।
ਜੀ।
ਕਿਸਾਨਾਂ ਦਾ ਵੀ ਜਿਹੜਾ ਮੋਰਚਾ ਜਿੱਤਿਆ ਜੀ, ਉਹ ਵੀ ਲੱਖ ਲੱਖ ਵਧਾਈਆਂ ਮੇਰੇ ਵੱਲ, ਸਾਡੇ ਸਾਰੇ ਪਰਿਵਾਰ ਵੱਲੋਂ ਜੀ।
ਜੀ ਮਾਤਾ ਜੀ, ਬਾਕੀ
ਲੱਖ ਲੱਖ ਵਧਾਈ ਹੋਵੇ।